ਤਰੀਕੇ ਨਾਲ।
ਠੀਕ ਹੈ ਬਾਈ।
ਠੀਕ ਆ, ਇੱਕ ਇੱਕ ਹੱਥ ਪਾਉਣਾ, ਦੋ ਨਹੀਂ ਪਾਉਣੇ ਜੇਬ 'ਚ।
ਓਕੇ ਬਾਈ।
ਮੇਰੇ ਵੱਲ ਦੇਖਣਾ।
ਠੀਕ ਹੈ ਬਾਈ। ਹੋ ਗਈ ਬਾਈ।
ਐਨ ਓਕੇ।
ਹਾਂ ਬਾਈ।
ਹੁਣ ਠੀਕ ਆ?
ਕਿਆ ਬਾਤ ਆ ਬਾਈ, ਕਿਆ ਬਾਤ ਆ।
ਹੁਣ ਦੇਖ, ਸਾਫ਼ ਵੀ ਕਰਤੀ ਹਨਾ।
ਹੁਣ ਬਣੀ ਗੱਲ ਬਾਈ।
ਹੁਣ ਤੇਰੀ ਸਾਫ਼ ਵੀ ਕਰਤਾ ਐਨ, ਹਨਾ? ਠੀਕ ਆ।
ਠੀਕ ਹੈ ਬਾਈ, ਧੰਨਵਾਦ ਬਾਈ।
ਹੁਣ ਕਦ ਚਾਹੀਦੀ ਹੈ ਤੈਨੂੰ ਫਿਰ, ਕਦ ਦਈਏ?
ਮੈਨੂੰ ਕੱਲ ਨੂੰ ਦੇ ਦਿਓ ਬਾਈ।
ਕੱਲ ਨੂੰ ਕਿੰਨੇ ਵਜੇ ਜਾਣਾ ਤੇ ਰਿਸ਼ਤੇ ਵਾਲੇ ਕੋਲ?
ਬਾਈ, ਮੈਂ ਸਵੇਰੇ ਹੀ ਆਉਣਾ।
ਸਵੇਰੀ ਜਾਣਾ। ਆਇਆ ਫਿਰ ਮਾਨ, ਕਰੀਏ ਫਿਰ ਤੁਹਾਡੀ ਫੋਟੋ।
ਚੱਲ ਵੀਰੇ, ਦਿਖਾਓ। ਯਾਰ, ਕੁਰਸੀ ਤੇਰੀ ਟੁੱਟੀ ਪਈ ਹੈ।
ਲੈ, ਕੁਰਸੀ ਤੈਨੂੰ ਘੁੰਮਣ ਵਾਲੀ ਨਾ ਲਾਦਾ, ਮੰਤਰੀ ਵਾਲੀ ਨਾ ਦੇਦਾ ਤੈਨੂੰ ਕੁਰਸੀ।
ਨਾ ਯਾਰ ਬਈ, ਯਾਰ ਡਿੱਗ ਸਕਦਾ ਬੰਦਾ, ਸੱਟ ਲੱਗ ਜਾਂਦੀ ਹੈ।
ਲੈ, ਐਂ ਕਿਵੇਂ ਗਿਰ ਜਾਏਗਾ? ਹੋਰ ਫਿਰ ਕੀ ਖਾਣਾ ਪੀਣਾ ਫਿਰ?
ਤੂੰ ਫੋਟੋ ਦੇ ਦੇ ਭਰਾਵਾ, ਖਾ ਮੈਂ ਘਰੇ ਲਊਂ।
ਫੋਟੋ ਫੋਟੋ ਤਾਂ ਆਪਾਂ ਤਾਂ ਹੀ ਤਾਂ ਦੇ ਲਈ ਆ ਯਾਰ, ਫੋਟੋ ਦੇਣ ਨੂੰ ਇਹ।
ਕਿੰਨਾ ਟਾਈਮ ਲੱਗ ਜੂ ਇਹਨੂੰ ਹੁਣ?
ਬਸ 5 ਮਿੰਟ ਦੇ, ਆਪਾਂ 5 ਮਿੰਟ 'ਚ ਕੰਮ ਕਰ ਦੇਣਾ।
ਉਹਨੂੰ ਘੰਟਾ ਕਿਉਂ ਕਿਹਾ ਫਿਰ?
ਉਹਨੂੰ ਘੰਟਾ ਤਾਂ ਕਹਿੰਦਾ ਤੂੰ ਬੈਠਾ ਬਾਈ, ਤਾਂ ਕਰਕੇ ਆ ਫਿਰ ਹੁਣ
ਫਿਰ ਮੇਰੇ ਇਹਨੂੰ ਪੰਜ, ਇਹਨੂੰ ਮਾੜੀ ਜਿਹੀ ਸੈੱਟ ਕਰ ਬਾਈ ਯਾਰ ਇਹਨੂੰ।
ਸਾਫ਼ ਕਰ ਦਈਏ।
ਮੈਂ ਦੱਸਦਾ, ਆ ਜਿਹੜੀ ਇੱਥੋਂ ਮਾੜਾ ਜਿਹਾ ਨਾ ਕਾਲ ਟੈਨਿੰਗ ਜੀ ਆ ਰਹੀ ਹੈ, ਟੈਨਿੰਗ ਚੱਕ ਦੇ।
ਹਾਂ,
ਆ ਜਿਹੜੀ ਇੱਥੇ ਆ ਛੱਤ ਦੇ ਵਾਲ ਜਿਹੜੇ ਨੇ, ਇਹ ਵੀ ਚੱਕ ਦੇ। ਤੇ
ਤੇਰੇ ਵੈਕਸ ਨਾ ਕਰਦਾ ਕਿਤੇ ਮੈਂ ਅਸਲੀ 'ਚ। ਅੰਨਾ ਕੁਝ ਨਹੀਂ ਬਾਈ ਹੁੰਦਾ ਜਾਂ ਤੂੰ।
ਤੇ ਉਹ ਮੈਂ ਸੁਣ ਤਾਂ ਲੈਣਾ, ਪੈਸੇ ਦੇਣੇ ਤੈਨੂੰ।
ਹਾਂ,
ਕਿੰਨੇ ਲਏਗਾ ਪੈਸੇ, ਕਿੰਨੇ ਲਏਗਾ ਸੱਚ?
ਬਸ 1000 ਰੁਪਈਆ ਫੋਟੋ।
1000 ਰੁਪਏ ਫੋਟੋ, ਪਾਸਪੋਰਟ ਸਾਈਜ਼।
ਉਹ ਮੈਂ ਬਾਈ ਬੱਬੂ ਮਾਨ ਮੇਰੇ ਕੋਲ ਆਉਂਦਾ, ਬੱਬੂ ਮਾਨ ਮੇਰੇ ਕੋਲ ਆਉਂਦਾ ਏ, ਐਮੀ ਵਿਰਕ ਮੇਰੇ ਕੋਲ ਆਉਂਦਾ, ਸਾਰੇ ਮੇਰੇ ਕੋਲ ਆਉਂਦੇ ਨੇ ਸਿੰਗਰ ਗਾਉਣੇ ਵਾਲੇ।
ਉਹ ਮਾਰੀ ਜਾਣਾ, ਤੇਰੇ ਕੋਲ ਏਡੇ ਏਡੇ ਆਉਂਦੇ ਹੁੰਦੇ, ਤੇਰੇ ਕੋਲ ਅਸੀਂ ਆਉਣਾ ਸੀ।
ਉਹ ਤੁਸੀਂ ਤਾਂ ਹੀ ਤਾਂ ਆਏ ਹੋ ਮੇਰੇ ਕੋਲ ਵੀ ਮੇਰਾ ਨਾਂ ਚੱਲਦਾ।
ਨਾ ਯਾਰ, ਮੇਰੀ ਗੱਲ ਸੁਣ, ਨੌ ਤਾਂ ਚੱਲਦਾ ਠੀਕ ਹੈ, ਉਹਨਾਂ ਤੋਂ ਚਾਹੇ 10,000 ਰੁਪਏ ਲੈ ਲਿਆ ਕਰ ਭਰਾਵਾ, ਮੈਂ ਤੈਨੂੰ ਦੇਣਾ ਰੁਪਈਆ 100।
ਹਾਂ,
ਗੱਲ ਸੁਣ ਲੈ ਮੇਰੀ, ਰੁਪਈਆ ਤੈਨੂੰ ਦੇਣਾ 100, ਨਾਲੇ ਆ ਇੱਥੋਂ ਆ ਗਰਦਨ ਜੀ ਸਾਫ਼ ਕਰ ਦੇ, ਗੱਲ ਸੁਣ ਲੈ ਮੇਰੀ।
ਨਾ ਨਾ ਬਾਈ,
ਤੇ ਹੋਰ ਇਹਦੇ ਚ
ਰੁਪਈਆ 100 ਨਹੀਂ ਲੱਗਣਾ ਤੈਨੂੰ, 100 ਰੁਪਈਆ ਛੱਡ ਦੂੰ, 900 ਰੁਪਈਆ ਲੱਗ ਜੂ ਲਾਸਟ ਤੇਰੇ।
ਮਾੜਾ ਜਿਹਾ ਮਾੜਾ ਜਿਹਾ, ਨਾ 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 ਨਾ, ਦੇਖ 100,
ਉਹ ਤੂੰ ਤਾਂ ਟੀਵੀ ਵਾਲੀ ਗੱਲ ਕਰਨ ਲੱਗਿਆ, ਕੱਪੜੇ ਪੜਵਾਊਗਾ ਨਹੀਂ ਵੀ ਅਸੀਂ 100 200 ਰੁਪਏ ਦਾ ਦੇਣਾ ਏ, 800 500 ਰੁਪਏ ਸੂਟ ਹੁੰਦਾ।
ਦੇਖ ਮਰਜ਼ੀ ਹੈ ਤੇਰੀ, ਰੁਪਈਆ ਚੱਲ 150 ਯਾਰ।
ਨਾ ਨਾ, 150 ਨਾ ਨਾ, ਉਹ ਨਹੀਂ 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 ਨਹੀਂ, ਆ ਤੈਨੂੰ 8 ਦੇਣੀਆਂ ਨੇ, 8 ਫੋਟੋ ਦੇਣੀਆਂ ਨੇ, 8 ਵੀ।
ਉਹ ਇੰਨਾ ਕੁ ਰੇਟ ਹੈ ਪਾਸਪੋਰਟ ਦਾ, ਫੋਟੋ ਲੈਣੀ ਹੈ ਬਈ ਯਾਰ।
ਜਿਹੜਾ ਪੇਪਰ ਲਿਆਉਣਾ ਨਾ ਬਾਹਰੋਂ, ਇਟਲੀ ਤੋਂ ਮੰਗਾਉਣਾ ਪੇਪਰ ਸਪੈਸ਼ਲ, ਉਰੇ ਵਾਲਾ ਨਹੀਂ ਮੈਂ ਵਰਤਦਾ, ਬ੍ਰਾਂਡ ਬਾਹਰਲਾ ਪੇਪਰ ਲਿਆਉਣਾ ਮੈਂ।
ਯਾਰ ਮੂੰਹ ਤਾਂ ਦੇਸੀ ਹੈ ਆਪਦੇ, ਕੋਈ ਗੱਲ ਨਹੀਂ, ਤੂੰ ਮੇਰੀ ਗੱਲ ਸੁਣ, ਚੱਲ 200 ਲੈ ਲਈ ਬਸ ਪੱਕਾ ਹੁਣ, ਬਸ ਹੁਣ 200 ਤੋਂ ਉੱਤੇ ਨਹੀਂ ਰੁਪਈਆ ਦੇਣਾ, ਕਰਨੀ ਕਰ, ਨਹੀਂ ਮੈਂ ਜਾਣਾ।
ਫਿਰ ਨਾਲ ਫਿਰ ਤੂੰ ਐ ਕਰੀ, 200 ਦੇ ਨਾਲ ਆਪਾਂ ਨੂੰ ਤੂੰ ਪਾਰਟੀ ਕਰਦੀ,
ਚੱਲ ਪਾਰਟੀ ਕਰਦਾ, ਪਾਰਟੀ ਕਰ ਦਾਂਗੇ ਤੈਨੂੰ,
200 ਦੇ ਨਾਲ ਪਾਰਟੀ ਕਰ, ਪਾਰਟੀ ਫਿਰ ਮੇਰੀ ਮਹਿੰਗੀ ਪੈ ਜਾਣੀ ਆ, ਦੇਖ ਲਾ।
ਤੂੰ ਕੋਈ ਨਹੀਂ, ਪਾਰਟੀ ਕਰ ਦਾਂਗੇ, ਪਰ ਫੋਟੋ ਤਾਂ 200 ਹੀ ਦੇਣਾ।
ਚੱਲ ਫਿਰ
ਆ ਆ ਆ ਗਰਦਨ ਜੀ ਇੱਥੋਂ ਨਾ ਆਹ ਵਾਲ ਜੇ ਆ ਦੇਖੀ, ਛਾਤੀ ਜਿਹੀ ਵਾਲੇ ਇਹ ਚੱਕ ਦੇ ਇੱਥੋਂ ਸਾਹ।
ਉਹ ਕੱਟ ਆ, ਠੀਕ ਨੇ।